ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇੱਕ ਬਹੁਤ ਜ਼ਰੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਕਿਸਾਨ ਵੀਰ ਆ ਜਿਹੜੇ ਤਰੀਕਾਂ ਬਾਰੇ ਝੋਨਾ ਲਾਉਣ ਦੇ ਜਿਹੜੇ ਵੱਖ-ਵੱਖ ਜ਼ੋਨਾਂ ਦੇ ਵਿੱਚ ਜ਼ਿਲ੍ਹੇ ਵੰਡੇ ਜਾਣੇ, ਉਹਦੇ ਬਾਰੇ ਜਾਣਕਾਰੀ ਪੁੱਛ ਰਹੇ ਸੀ। ਤਾਂ ਪਹਿਲੀ ਅਪਡੇਟ ਹੈ ਜਿਹਦੇ ਬਾਰੇ ਪੰਜ ਜ਼ਿਲ੍ਹੇ ਜਿਹੜੇ ਇੱਕ ਜੂਨ ਤੋਂ ਜਿਨ੍ਹਾਂ ਨੂੰ ਬਿਜਲੀ ਸਪਲਾਈ ਮਿਲੂਗੀ ਝੋਨਾ ਲਾਉਣ ਵਾਸਤੇ, ਉਹ ਪੰਜ ਜ਼ਿਲ੍ਹਿਆਂ ਦੀ ਜਿਹੜੀ ਹੈਗੀ ਆ ਅਨਾਉਂਸਮੈਂਟ ਹੋ ਗਈ ਹੈ। ਅਤੇ ਮੈਂ ਤੁਹਾਡੇ ਨਾਲ ਥੋੜ੍ਹੀ ਥੋੜ੍ਹੇ ਟਾਈਮ ਬਾਅਦ ਜਿਹੜਾ ਹੈਗਾ ਸਾਰੇ ਜ਼ੋਨਾਂ ਬਾਰੇ ਹੀ ਜਾਣਕਾਰੀ ਕਲੀਅਰ ਹੋ ਜਾਊਗੀ। ਪੰਜ ਜ਼ਿਲ੍ਹੇ ਜਿਹੜੇ ਇੱਕ ਜੂਨ ਤੋਂ ਜਿਨ੍ਹਾਂ ਨੂੰ ਬਿਜਲੀ ਦਿੱਤੀ ਜਾਊਗੀ, ਉਹਨਾਂ ਦੇ ਵਿੱਚ ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਅਤੇ ਫਾਜ਼ਿਲਕਾ। ਇਹ ਪੰਜ ਜ਼ਿਲ੍ਹੇ ਕਿਸਾਨ ਵੀਰੋ ਪਹਿਲੇ ਜ਼ੋਨ ਦੇ ਵਿੱਚ ਰੱਖੇ ਗਏ, ਜਿਨ੍ਹਾਂ ਨੂੰ ਇੱਕ ਜੂਨ ਤੋਂ ਬਿਜਲੀ ਸਪਲਾਈ ਜਿਹੜੀ ਦੇਣੀ ਸ਼ੁਰੂ ਹੋ ਜਾਣੀ ਆ। ਇਹ ਬਾਅਦ ਜਿਹੜੇ ਅਗਲੇ ਵੱਖ-ਵੱਖ ਜ਼ਿਲ੍ਹਿਆਂ ਨੂੰ ਜਿਹੜਾ ਜ਼ੋਨਾਂ ਦੇ ਵਿੱਚ ਵੰਡਿਆ ਗਿਆ, ਉਹਨਾਂ ਬਾਰੇ ਅਪਡੇਟ ਥੋੜ੍ਹੇ ਚਿਰ ਤੱਕ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਦਿਆਂਗੇ। ਇਹ ਜਿਹੜੀ ਹੈਗੀ ਹੈ ਬਹੁਤ ਜ਼ਰੂਰੀ ਅਪਡੇਟ ਜਿਹੜੀ ਹੈਗੀ ਹੈ ਤੁਹਾਡੇ ਨਾਲ ਮੈਂ ਜ਼ਰੂਰੀ ਸਾਂਝੀ ਕਰਨੀ ਚਾਹੁੰਦਾ ਸੀ, ਜਿਹੜੀ ਅਪ ਜਾਣਕਾਰੀ ਮਿਲੀ ਸੀਗੀ ਕਿ ਪਹਿਲੇ ਜ਼ੋਨ ਦੇ ਵਿੱਚ ਇਹ ਪੰਜ ਜ਼ਿਲ੍ਹੇ ਰੱਖੇ ਗਏ ਆ। ਇੱਦੂ ਅੱਗੇ ਜਿਹੜੇ ਹੈਗੇ ਆ ਸੈਕਿੰਡ ਜ਼ੋਨ ਦੇ ਵਿੱਚ ਜਿਹੜੇ ਗੁਰਦਾਸਪੁਰ ਵਗੈਰਾ, ਉਹ ਉਹਨਾਂ ਦੇ ਨੇੜਲੇ ਤੇੜਲੇ ਜ਼ਿਲ੍ਹੇ ਉਹਨਾਂ ਨੂੰ ਰੱਖੇ ਜਾਣ ਦੀ ਆਸ ਹੈ। ਉਹ ਜਿਵੇਂ ਵੀ ਜਿਹੜੀ ਹੈਗੀ ਜਾਣਕਾਰੀ ਮਿਲੂਗੀ, ਜਿਵੇਂ ਹੀ ਜਿਹੜਾ ਹੈਗਾ ਇਨਫੋਰਮੇਸ਼ਨ ਜਾਰੀ ਹੋਊਗੀ, ਤਾਂ ਉਹ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇਹ ਜਿਹੜੀ ਹੈਗੀ ਹੈ ਇੱਕ ਜੂਨ ਦੇ ਵਿੱਚ ਤੁਹਾਨੂੰ ਜਿਹੜਾ ਦੱਸਣਾ ਸੀਗਾ। ਤਾਂ ਇਹ ਕਿਸਾਨ ਵੀਰ ਉਹਦੇ ਹਿਸਾਬ ਨਾਲ, ਕਿਉਂਕਿ ਆਪਾਂ ਨੂੰ ਬਹੁਤੀ ਕਾਹਲ ਵੀ ਕਰਨ ਦੀ ਜ਼ਰੂਰਤ ਨਹੀਂ, ਕਿਸਾਨ ਵੀਰਾਂ ਨੂੰ ਮੈਂ ਅਪੀਲ ਵੀ ਕਰਨੀ ਚਾਹੂੰਗਾ ਕਿ ਕੋਈ ਜ਼ਰੂਰੀ ਨਹੀਂ ਕਿ ਆਪਾਂ ਇੱਕ ਜੂਨ ਨੂੰ ਹੀ ਲਾ ਦੇਣਾ। ਇਹ ਤਾਂ ਬਹੁਤ ਵਧੀਆ ਜਿਹੜਾ ਪ੍ਰਬੰਧ ਹੈ ਤੁਹਾਡੇ ਵਾਸਤੇ ਬਿਜਲੀ ਦਾ ਕੀਤਾ ਗਿਆ ਕਿ ਸਰਕਾਰ ਵੱਲੋਂ ਕਿ ਤੁਹਾਡੇ ਨਾਲ ਟਾਈਮ ਸਿਰ ਲਾਈਟ ਮਿਲਣੀ ਸ਼ੁਰੂ ਹੋ ਜੂ, ਪਰ ਆਪਾਂ ਬਹੁਤ ਹੀ ਕਾਹਲ ਵੀ ਨਹੀਂ ਕਰਨੀ। ਆਪਾਂ ਬੜੇ ਆਰਾਮ ਦੇ ਨਾਲ ਕਿਸਮਵਾਰ ਜਿਵੇਂ ਜਿਵੇਂ ਜਿਹੜਾ ਹੈਗਾ ਲਾਉਣ ਦਾ ਸਹੀ ਟਾਈਮ ਹੈਗਾ, ਉਹਦੇ ਅਨੁਸਾਰ ਲਾਉਣ ਦੀ ਕੋਸ਼ਿਸ਼ ਕਰਨੀ ਆ। ਇਹ ਨਹੀਂ ਕਿ ਆਪਾਂ ਇੱਕ ਜੂਨ ਜਾਂ ਉਦੋਂ ਪਹਿਲਾਂ ਹੀ ਜਿਹੜਾ ਸ਼ੁਰੂ ਕਰ ਦਈਏ। ਇਹਦੇ ਬਾਰੇ ਖਾਸ ਖਿਆਲ ਰੱਖਣ ਦੀ ਜ਼ਰੂਰਤ ਹੈਗੀ ਕਿ ਆਪਾਂ ਬੜਾ ਸੰਯਮ ਦੇ ਨਾਲ ਅਤੇ ਬਹੁਤ ਤਰੀਕੇ ਦੇ ਨਾਲ ਜਿਹੜੀ ਝੋਨੇ ਦੀ ਲਵਾਈ ਕਰਨੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।